ਸਾਡੇ ਕੋਲ ਹੁਣ ਤੀਹ ਪਲੱਸ ਜਿਹੜੇ ਨੇ ਉਹ ਲਾਵਾਰਸ ਬੇਸਹਾਰਾ ਬਜ਼ੁਰਗ ਵਿਅਕਤੀ ਰਹਿੰਦੇ ਨੇ, ਜਿਨ੍ਹਾਂ ਦੀ ਸਾਂਭ ਸੰਭਾਲ ਬਿਲਕੁਲ ਘਰ ਵਾਂਗੂ ਇੱਥੇ ਅਸੀਂ ਉਹਨਾਂ ਦੀ ਸਾਰੀ ਸਾਂਭ ਸਾਂਭ ਸੰਭਾਲ ਕਰਦੇ ਹਾਂ। ਕਰੀਦੇ ਆ ਜੀ, ਜਿਵੇਂ ਹੁਣ ਗਰਮੀ ਆਈ ਆ, ਉਹਨਾਂ ਨੂੰ ਕੂਲਰ ਲਾ ਕੇ ਦੇ ਦਈਦੇ ਆ, ਉਹਨਾਂ ਦੇ ਨਹਾਉਣ ਦਾ ਪ੍ਰਬੰਧ ਰੱਖੀਦਾ ਵਾ, ਉਹਨਾਂ ਨੂੰ ਜਿਹੜਾ ਖਾਣ ਪੀਣ ਦਾ ਗਰਮੀ ਦੇ ਹਿਸਾਬ ਨਾਲ ਬਣਾ ਕੇ ਦੇਈਦਾ ਵਾ, ਅਤੇ ਸਿਆਲ ਦੇ ਵਿੱਚ ਸਿਆਲ ਦੇ ਸਾਰੇ ਪ੍ਰਬੰਧ ਕਰੀਦੇ, ਹੀਟਰ ਲਾ ਕੇ ਦੇਈਦੇ ਆ, ਬਿਸਤਰੇ ਉਹਨਾਂ ਨੂੰ। ਪਰ ਆਉਣ ਜਾਣ ਦੀ ਗੱਲ ਝੂਠੀ ਆ, ਉਹ ਇੱਕ ਵਾਰ ਜਦੋਂ ਛੱਡ ਜਾਂਦੇ ਮੁੜ ਕੇ ਆਣ ਕੇ ਉਹਨਾਂ ਦਾ ਪਤਾ ਸੁਰ ਨਹੀਂ ਲੈਂਦੇ, ਉਹ ਜਿਵੇਂ ਗਲੋਂ ਲਾਹੁਣ ਵਾਲੀ ਕੰਮ ਬਣ ਜਾਂਦਾ।
ਉਹ ਲੋਕ ਜਿਨ੍ਹਾਂ ਨੇ, ਉਹ ਮਾਂ ਬਾਪ ਜਿਨ੍ਹਾਂ ਨੇ ਬੱਚਿਆਂ ਨੂੰ ਪਾਲਿਆ ਵਾ, ਪੋਸਿਆ ਵਾ, ਕੁਛ ਬਣਾਇਆ ਵਾ, ਅੱਜ ਉਹ ਮਾਂ ਬਾਪ ਬਜ਼ੁਰਗ ਜਿਹੜੇ ਆ ਇਹ ਉਹਨਾਂ ਬੱਚਿਆਂ ਲਈ ਯੂਜ਼ਲੈਸ ਹੋ ਗਏ ਆ। ਕਿ ਆਪੋ ਆਪਣੇ ਬਜ਼ੁਰਗਾਂ ਦਾ ਜ਼ਰੂਰ ਖਿਆਲ ਕਰੋ, ਉਹਨਾਂ ਨੂੰ ਯੂਜ਼ਲੈਸ ਜਾਂ ਡਸਟਬਿਨ ਸਮਝ ਕੇ ਬਾਹਰ ਨਾ ਸੁੱਟ ਦਿਓ।
ਕੁਝ ਆਪਣੇ ਖੂਨ ਦੇ ਰਿਸ਼ਤਿਆਂ ਤੋਂ ਸਤਾਏ ਹੋਏ ਅਤੇ ਕੁਝ ਆਪਣੀਆਂ ਮਜਬੂਰੀਆਂ ਦੇ ਚਲਦਿਆਂ ਘਰੋਂ ਬਜ਼ੁਰਗਾਂ ਨੂੰ ਬੇਸਹਾਰਾ ਹੋਣ ਤੋਂ ਚਲਦਿਆਂ ਕਿਤੇ ਨਾ ਕਿਤੇ ਆਸਰਾ ਲੈਣ ਲਈ, ਛੱਤ ਦਾ ਟਿਕਾਣਾ ਲੱਭਣ ਲਈ ਘਰੋਂ ਬਾਹਰ ਨਿਕਲਣਾ ਪੈਂਦਾ ਹੈ। ਇਸੇ ਸੰਬੰਧੀ ਅੱਜ ਤੁਹਾਨੂੰ ਇੱਕ ਬਿਰਧ ਘਰ, ਸ਼੍ਰੀ ਗੁਰੂ ਨਾਨਕ ਬਿਰਧ ਅਤੇ ਅਨਾਥ ਸੰਭਾਲ ਘਰ, ਪਿੰਡ ਜਵੰਦਾ ਕਲਾਂ, ਜ਼ਿਲ੍ਹਾ tarn taran ਵਿੱਚ ਲੈ ਕੇ ਆਏ ਹਾਂ, ਜਿੱਥੇ ਬੇਸਹਾਰਾ ਬਜ਼ੁਰਗਾਂ ਦੀ ਦੇਖਭਾਲ ਤਨੋਂ ਮਨੋਂ ਕੀਤੀ ਜਾਂਦੀ ਹੈ। ਇਸ ਮੌਕੇ ਅਸੀਂ ਗੱਲ ਕਰਾਂਗੇ ਇਸ ਬਿਰਧ ਆਸ਼ਰਮ ਦੇ ਮੁੱਖ ਸੇਵਾਦਾਰ ਸਰਦਾਰ ਅਰਪਿੰਦਰ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਰ, ਇਹਦਾ ਆਸ਼ਰਮ ਤੁਸੀਂ ਇਹ ਬਣਾਇਆ ਵਾ ਔਰ ਇਹਦੇ ਵਿੱਚ ਕਿੰਨੇ ਬਜ਼ੁਰਗ ਆ ਔਰ ਕੀ ਕੀ ਇੱਥੇ ਉਹਨਾਂ ਨੂੰ ਸੇਵਾ ਸੇਵਾਵਾਂ ਦਿੱਤੀਆਂ ਜਾਂਦੀਆਂ ਔਰ ਉਹਦੇ ਇਹ ਤੁਹਾਡੇ ਭਾਵਨਾ ਕਿਸ ਤਰ੍ਹਾਂ ਤੁਹਾਨੂੰ ਇਹ ਲੱਗੀ ਹੈ ਸ਼ੁਰੂ ਕਰਨਾ?
ਹਾਂਜੀ, ਇਹ ਜੀ ਸਾਡੇ ਕੋਲ ਅਸੀਂ ਦੋ ਹਜ਼ਾਰ ਅਠਾਰਾਂ ਤੋਂ ਸ਼ੁਰੂ ਕੀਤਾ ਅਤੇ ਇਹ ਜਗ੍ਹਾ ਜਿਹੜੀ ਆ ਉਹ ਸਰਦਾਰ ਜੱਸਾ ਸਿੰਘ ਬੋੜੇ ਵਾਲਿਆਂ ਨੇ ਸਾਨੂੰ ਮਤਲਬ ਦਾਨ ਵਿੱਚ ਦਿੱਤੀ ਹੈ। ਅਤੇ ਮੈਂ ਵੈਸੇ ਗ੍ਰੰਥੀ ਸੀਗਾ, ਜੋਬ ਕਰਦਿਆਂ ਕਰਦਿਆਂ ਬਾਣੀ ਪੜ੍ਹਦਿਆਂ ਕਰਕੇ ਮਨ ਵਿੱਚ ਆਇਆ ਖਿਆਲ ਵੀ ਹੱਥੀਂ ਵੀ ਪ੍ਰੈਕਟੀਕਲ ਕਰਕੇ ਸੇਵਾ ਕਰਨੀ ਚਾਹੀਦੀ ਹੈ। ਸਾਡੇ ਕੋਲ ਹੁਣ ਤੀਹ ਪਲੱਸ ਜਿਹੜੇ ਨੇ ਉਹ ਲਾਵਾਰਸ ਬੇਸਹਾਰਾ ਬਜ਼ੁਰਗ ਵਿਅਕਤੀ ਰਹਿੰਦੇ ਨੇ, ਜਿਨ੍ਹਾਂ ਦੀ ਸਾਂਭ ਸੰਭਾਲ ਬਿਲਕੁਲ ਘਰ ਵਾਂਗੂ ਇੱਥੇ ਅਸੀਂ ਉਹਨਾਂ ਦੀ ਸਾਰੀ ਸਾਂਭ ਸਾਂਭ ਸੰਭਾਲ ਕਰਦੇ ਹਾਂ।
ਇਹਨਾਂ ਨੂੰ ਸਵੇਰ ਤੋਂ ਲੈ ਕੇ ਰਾਤ ਤੱਕ ਇਹਨਾਂ ਬਜ਼ੁਰਗਾਂ ਨੂੰ ਸੰਭਾਲਣ ਲਈ ਤੁਸੀਂ ਫਿਰ ਕੀ ਕੀ ਇੰਤਜ਼ਾਮ ਕੀਤੇ ਆ? ਕੋਈ ਸੇਵਾਦਾਰ ਵੀ ਰੱਖੇ ਹੋਣਗੇ ਔਰ ਇਹਦੇ ਵਿੱਚ ਉਹਨਾਂ ਨੂੰ ਕੀ ਕੀ ਖਾਣ ਲਈ, ਪਹਿਨਣ ਲਈ ਜਾਂ ਉਹਨਾਂ ਨੂੰ ਮਤਲਬ ਠੰਡ ਤੋਂ, ਜਿਵੇਂ ਸਰਦੀ ਆ, ਗਰਮੀਆਂ 'ਚ ਗਰਮੀ ਤੋਂ ਬਚਾਉਣ ਲਈ ਕੀ ਕੀ ਇੰਤਜ਼ਾਮ ਕੀਤੇ ਗਏ ਆ?
ਹਾਂਜੀ, ਸਾਰੇ ਹੀ ਇੰਤਜ਼ਾਮ ਕਰੀਦੇ ਆ ਜੀ, ਜਿਵੇਂ ਹੁਣ ਗਰਮੀ ਆਈ ਆ, ਉਹਨਾਂ ਨੂੰ ਕੂਲਰ ਲਾ ਕੇ ਦੇ ਦਈਦੇ ਆ, ਉਹਨਾਂ ਦੇ ਨਹਾਉਣ ਦਾ ਪ੍ਰਬੰਧ ਰੱਖੀਦਾ ਵਾ, ਉਹਨਾਂ ਨੂੰ ਜਿਹੜਾ ਖਾਣ ਪੀਣ ਦਾ ਗਰਮੀ ਦੇ ਹਿਸਾਬ ਨਾਲ ਬਣਾ ਕੇ ਦੇਈਦਾ ਵਾ, ਅਤੇ ਸਿਆਲ ਦੇ ਵਿੱਚ ਸਿਆਲ ਦੇ ਸਾਰੇ ਪ੍ਰਬੰਧ ਕਰੀਦੇ, ਹੀਟਰ ਲਾ ਕੇ ਦੇਈਦੇ ਆ, ਬਿਸਤਰੇ ਉਹਨਾਂ ਨੂੰ ਗਰਮ, ਉਹਨਾਂ ਦੇ ਕੱਪੜੇ ਗਰਮ ਸਵਾ ਕੇ, ਉਹਨਾਂ ਨੂੰ ਪੈਰੀਂ ਸੌਕਸ ਪਾ ਕੇ ਸਾਰਾ ਇੰਤਜ਼ਾਮ ਅਸੀਂ ਜਿੰਨਾ ਸਾਡੇ ਕੋਲ ਹੁੰਦਾ ਵਾ ਉਹ ਅਸੀਂ ਕਰਦੇ ਹਾਂ।
ਮਤਲਬ ਸਵੇਰ ਤੋਂ ਸ਼ਾਮ ਤੱਕ ਇਹਨਾਂ ਨੂੰ ਖਾਣ ਵਿੱਚ ਕੀ ਕੀ ਦਿੱਤਾ ਜਾਂਦਾ, ਕਿੱਦਾਂ ਮਤਲਬ?
ਖਾਣ ਵਿੱਚ ਵੇਖੋ ਜੀ, ਸਵੇਰੇ ਪਹਿਲਾਂ ਤਾਂ ਅਸੀਂ ਇਹਨਾਂ ਨੂੰ ਜਿਹੜਾ ਬ੍ਰੇਕਫਾਸਟ ਕਹਿ ਲਓ ਹਲਕਾ ਜਿਹਾ ਦਿੰਦੇ ਹਾਂ, ਸਵੇਰੇ ਰਸ ਹੋ ਜਾਣ ਜਾਂ ਬਿਸਕੁਟ, ਅਤੇ ਫਿਰ ਉਸ ਤੋਂ ਬਾਅਦ ਇੱਕ ਵਾਰ ਸਿਆਲ ਦੇ ਵਿੱਚ ਫਿਰ ਦੁਬਾਰਾ ਚਾਹ ਦੇਈ ਦੀ ਸੀ, ਫਿਰ ਰੋਟੀ ਦੇ ਦੀ। ਅਤੇ ਹੁਣ ਗਰਮੀ ਆ ਗਈ, ਹੁਣ ਇੱਕ ਚਾਹ ਵਿੱਚੋਂ ਮਿਸ ਹੋ ਜਾਊਗੀ ਅਤੇ ਨਾਲ ਉਹ ਸਾਰਾ ਚੱਲਦਾ ਰਹੂਗੀ ਰੂਟੀਨ ਜੋ ਵੀ ਚਾਹੀਦੀ ਹੈ ਡਾਈਟਸ ਇਹਨਾਂ ਨੂੰ। ਹਾਂਜੀ।
ਇਹਨਾਂ ਬਜ਼ੁਰਗਾਂ ਵਿੱਚ ਕਿਸ ਤਰ੍ਹਾਂ ਦੇ ਪਰਿਵਾਰਾਂ ਨਾਲ ਸੰਬੰਧਿਤ ਹੈਗੇ ਆ? ਜਿਵੇਂ ਕਿ ਕਈ ਕੋਈ ਪੜ੍ਹੇ ਲਿਖੇ ਹੋਣਗੇ, ਉਹਨਾਂ ਦੀ ਫੈਮਲੀਆਂ ਚੰਗੀਆਂ ਹੋਣਗੀਆਂ ਵਾ, ਉਹ ਵੀ ਇੱਥੇ ਆਏ ਹੋਏ ਆ? ਕੋਈ ਉਹਨਾਂ ਦੇ ਪਰਿਵਾਰ ਕਦੀ ਉਹਨਾਂ ਨੂੰ ਮਿਲਣ ਗਿਲਣ ਆਉਂਦੇ ਆ ਜਾਂ ਨਹੀਂ, ਚਿੱਟਾ ਖੂਨ ਹੋ ਗਿਆ ਹੋਇਆ ਇਸ ਵੇਲੇ ਇਹਦੇ ਵਿੱਚ?
ਹਾਂਜੀ, ਆ ਦੋ ਦੋ ਚਾਰ ਪਰਸਨ ਇਸ ਤਰ੍ਹਾਂ ਦੇ ਹੈਗੇ ਜਿਨ੍ਹਾਂ ਦੇ ਨਾਲ ਫੈਮਿਲੀ ਪਰ ਪਰਸਨ ਪਿੱਛੇ ਹਨ, ਪਰ ਆਉਣ ਜਾਣ ਦੀ ਗੱਲ ਝੂਠੀ ਆ। ਉਹ ਇੱਕ ਵਾਰ ਜਦੋਂ ਛੱਡ ਜਾਂਦੇ, ਮੁੜ ਕੇ ਆਣ ਕੇ ਇਹਨਾਂ ਦਾ ਪਤਾ ਸੁਰ ਨਹੀਂ ਲੈਂਦੇ, ਉਹ ਜਿਵੇਂ ਗਲੋਂ ਲਾਹੁਣ ਵਾਲੀ ਕੰਮ ਬਣ ਜਾਂਦਾ।
ਇੱਥੇ ਤੁਸੀਂ ਜਿਹੜਾ ਇਹਨਾਂ ਦਾ ਕੇਅਰ ਟੇਕਿੰਗ ਕਰਦੇ ਜੇ, ਇਹਦੇ ਵਿੱਚ ਇਹਨਾਂ ਕੋਲ ਕੋਈ ਮਤਲਬ ਪੈਸੇ ਵੀ ਇਹਨਾਂ ਕੋਲ ਲੈਂਦੇ ਜੇ ਜਾਂ ਸੇਵਾ ਦੇ ਰੂਪ ਵਿੱਚ ਸਾਰਾ ਕੰਮ ਜੇ, ਕਿਸ ਤਰ੍ਹਾਂ ਮਤਲਬ ਸਾਰੀ ਮੇਨਟੇਨੈਂਸ ਕਿੱਦਾਂ ਚੱਲਦੀ ਫਿਰ ਇਹਦੀ?
ਇਹ ਗੁਰਦੁਆਰੇ ਵਾਂਗੂ, ਜਿਸ ਤਰ੍ਹਾਂ ਗੁਰਦੁਆਰੇ ਸਾਡੇ ਆਉਂਦਾ ਦਾਨ ਪੁੰਨ ਦੀਆਂ ਚੀਜ਼ਾਂ, ਲੰਗਰ ਦੀ ਰਸਦ ਆ ਜਾਂਦੀ, ਕੱਪੜੇ ਆ ਜਾਂਦੇ ਆ ਸਾਰੇ, ਤੇ ਇਹਨਾਂ ਤੋਂ ਕੋਈ ਚਾਰਜਸ ਨਹੀਂ ਲਏ ਜਾਂਦੇ। ਇਹ ਤੇ ਬਿਲਕੁਲ ਜੈਨੂਅਨ ਨੇ ਜਿਹੜੇ ਬੇਸਹਾਰਾ ਲਾਵਾਰਸ ਹਨ।
ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਜਾਂ ਲੋਕਾਂ ਤੋਂ ਹੋਰ ਕੀ ਇਹਨੂੰ ਸੁਧਾਰਨ ਵਾਸਤੇ ਹੋਰ ਕੀ ਮੰਗ ਕਰਦੇ ਜੇ? ਤੁਹਾਡੇ ਕੀ ਖੁਆਇਸ਼ ਹੈਗੀ ਹੈ ਵੀ ਇਹਨੂੰ ਅਗਾਂਹ ਹੋਰ ਕਿਸ ਤਰ੍ਹਾਂ ਨੂੰ ਮਤਲਬ ਕੀਤਾ ਜਾਵੇ, ਜੇ ਕਮੀਆਂ ਪੂਰੀਆਂ ਕੀਤੀਆਂ ਜਾਣ?
ਅਸੀਂ ਸਾਰੀਆਂ ਸੰਗਤਾਂ ਨੂੰ ਤੇ ਜਿਹੜਾ ਸਾਡਾ ਪ੍ਰਸ਼ਾਸਨ ਹੈ, ਜਿਹੜੀ ਸਾਡੀ ਸਰਕਾਰ ਆ, ਉਹਨੂੰ ਇਹੋ ਕਹਿੰਦੇ ਕਿ ਜਿਸ ਤਰ੍ਹਾਂ ਸਾਰਿਆਂ ਨੂੰ ਸਾਡੇ ਘਰਾਂ ਦੇ ਵਿੱਚ ਸਹੂਲਤਾਂ ਚਾਹੀਦੀਆਂ, ਉਸੇ ਤਰ੍ਹਾਂ ਦੀਆਂ ਬੈਟਰ ਐਂਡ ਬੈਸਟ ਇਹਨਾਂ ਸਾਰਿਆਂ ਨੂੰ ਸਹੂਲਤਾਂ ਬਣਾ ਕੇ ਦਈਏ। ਇਹ ਇਕੱਲਾ ਮੈਂ ਨਹੀਂ ਕਰ ਸਕਦਾ, ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਸਰਕਾਰ ਦੇ ਪ੍ਰਸ਼ਾਸਨ ਦੇ ਨਾਲ ਹੀ ਹੋ ਸਕਦਾ ਹੈ ਜੀ। ਤੇ ਸਰਕਾਰ ਨੂੰ ਵੀ ਤੇ ਸੰਗਤਾਂ ਨੂੰ ਵੀ ਵੱਧ ਤੋਂ ਵੱਧ ਦੇਸ਼ ਵਿਦੇਸ਼ ਦੀਆਂ ਸਾਡਾ ਸਹਿਯੋਗ ਦੇਣਾ ਚਾਹੀਦਾ ਹੈ।
ਇਸ ਦੇ ਨਾਲ ਹੀ ਅਸੀਂ ਅੱਜ ਇੱਥੇ ਇਸ ਆਸ਼ਰਮ ਵਿੱਚ ਕੈਮਿਸਟ ਆਰਗੇਨਾਈਜੇਸ਼ਨ ਜ਼ਿਲ੍ਹਾ tarn taran ਦੇ ਇੱਕ ਟੀਮ ਵਫਦ ਪਹੁੰਚਿਆ, ਜਿਨ੍ਹਾਂ ਨੇ ਆਪਣਾ ਜੋ ਵੀ ਇਹਨਾਂ ਦੀ ਹੈਲਪ ਕਰਨ ਵਾਸਤੇ ਆਏ ਹਨ। ਇਹਨਾਂ ਦੇ ਆਪਾਂ ਜ਼ਿਲ੍ਹਾ ਚੇਅਰਮੈਨ ਹੈਗੇ ਸਾਡੇ, ਇਹਨਾਂ ਨਾਲ ਗੱਲ ਕਰਾਂਗੇ, ਸਰਦਾਰ ਸੁਖਬੀਰ ਸਿੰਘ ਨਾਲ। ਸਰ, ਕੀ ਨਾਮ ਹੈ ਤੁਹਾਡਾ ਔਰ ਤੁਸੀਂ ਕੀ ਜਾਣਕਾਰੀ, ਤੁਸੀਂ ਅੱਜ ਇਸ ਆਸ਼ਰਮ 'ਚ ਪਹੁੰਚੇ ਜੇ, ਕੀ ਦੱਸਣਾ ਚਾਹੋਗੇ ਇੱਥੇ?
ਮੈਂ tarn taran ਜ਼ਿਲ੍ਹਾ ਚੇਅਰਮੈਨ ਕੈਮਿਸਟ ਆਰਗੇਨਾਈਜੇਸ਼ਨ ਦੇ ਵੱਲੋਂ ਇੱਕ ਮੈਸੇਜ ਦੇਣਾ ਚਾਹੁੰਦਾ, ਔਰ ਉਹ ਮੈਸੇਜ ਇਹ ਆ ਵੀ ਅਸੀਂ ਜਿਹੜਾ ਇਹ ਇਸ ਜਗ੍ਹਾ ਜਵੰਦਾ ਕਲਾਂ ਆਏ ਆ ਔਰ ਦੇਖਿਆ ਹੈ ਕਿ ਕੁਛ ਬੇਸਹਾਰਾ ਔਰ ਮਾਸੂਮ ਵੀ ਨੇ ਤੇ ਬਜ਼ੁਰਗ ਵੀ ਨੇ, ਜਿਨ੍ਹਾਂ ਦੀ ਸੇਵਾ ਜਿਹੜੀ ਆ ਇਸ ਬਿਰਧ ਆਸ਼ਰਮ ਦੇ ਵਿੱਚ ਭਾਈ ਅ, ਅਮਰਿੰਦਰ ਸਿੰਘ ਹੁਣਾਂ ਵੱਲੋਂ ਕੀਤੀ ਜਾਂਦੀ ਆ, ਤੇ ਉਹਨਾਂ ਦੇ ਜਿਹੜੇ ਆ ਸਹਿਯੋਗ ਨਾਲ ਇਹ ਆਸ਼ਰਮ ਜਿਹੜਾ ਇਹ ਚੱਲ ਰਿਹਾ, ਪਰ ਉਹਨਾਂ ਨੂੰ ਦਿੱਕਤਾਂ ਬਹੁਤ ਆ ਰਹੀਆਂ ਨੇ। ਸਾਨੂੰ ਜਿਹੜਾ ਇਹ ਇੱਥੇ ਦੇਖ ਕੇ ਇਹ ਮਹਿਸੂਸ ਹੋਇਆ ਏ ਕਿ ਅਸੀਂ ਆਪਣੇ ਬਜ਼ੁਰਗਾਂ ਦੀ ਸੇਵਾ ਜਿਹੜੀ ਆ ਉਹ ਜੇ ਨਹੀਂ ਕਰ ਸਕਦੇ ਤੇ ਜਾਂ ਜੇ ਮਨ ਦੇ ਵਿੱਚ ਸਾਡੇ ਆਪਣੇ ਬਜ਼ੁਰਗਾਂ ਲਈ ਪਿਆਰ ਹੈਗਾ ਏ, ਇਹੋ ਜਿਹੀਆਂ ਸੰਸਥਾਵਾਂ ਜਿਹੜੀਆਂ ਜਿਹੜੇ ਕਿ ਇਕੱਲਾ ਬੰਦਾ ਹੀ ਚਲਾ ਰਿਹਾ ਏ, ਉਹਨਾਂ ਦੀ ਮਦਦ ਲਈ ਅੱਗੇ ਆਈਏ, ਤਾਂ ਜੋ ਅਸੀਂ ਜਿਹੜਾ ਏ ਉਹਨਾਂ ਲੋਕਾਂ ਨੂੰ ਜਿਹੜੇ ਬੇਸਹਾਰਾ ਨੇ ਉਹਨਾਂ ਨੂੰ ਜਿਹੜਾ ਏ ਰੋਟੀ ਪਾਣੀ ਤੇ ਹੋਰ ਜਿਹੜਾ ਏ ਚੀਜ਼ਾਂ ਜਿਹੜੀਆਂ ਮੁੱਢਲੀਆਂ ਸਹਾਇਤਾ ਹੈਗੀਆਂ ਨੇ ਉਹਨਾਂ ਦਾ ਜਿਹੜਾ ਏ ਉਹ ਸਾਥ ਦਿੱਤਾ ਜਾਵੇ ਇਹਨਾਂ ਭਾਈ ਸਾਹਿਬ ਦਾ। ਮੈਂ ਕਹੂੰਗਾ ਵੀ ਸਾਰੇ ਜੋ ਸਾਡੇ ਕੈਮਿਸਟ ਭਾਈ ਨੇ ਅੱਜ ਟਾਈਮ ਕੱਢ ਕੇ ਇੱਥੇ ਆਏ ਨੇ ਤੇ ਮੇਰੇ ਨਾਲ ਉਹਨਾਂ ਨੇ ਇੱਥੇ ਆ ਕੇ ਦੇਖਿਆ ਹੈ, ਤੇ ਅਸੀਂ ਜਿਹੜਾ ਯਕੀਨੀ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਅਸੀਂ ਇਹਨਾਂ ਇਹੋ ਜਿਹੀ ਸੰਸਥਾ ਨੂੰ ਆਪਣੇ ਭਰਾਵਾਂ ਦੀ ਮਦਦ ਨਾਲ ਮਦਦ ਜਿਹੜੀ ਆ ਕਰਾਂਗੇ।
ਹਾਂਜੀ, ਮਦਦ ਕੀਤੀ ਜਾਵੇਗੀ। ਐਸੋਸੀਏਸ਼ਨ ਵੱਲੋਂ ਦੱਸਿਆ ਗਿਆ ਕਿ ਅਸੀਂ ਹੋਰ ਵੀ ਅਗਾਂਹ ਵੱਧ ਤੋਂ ਚੜ੍ਹ ਕੇ ਮਦਦ ਕਰਾਂਗੇ। ਇਸੇ ਇੱਕ ਮੈਂਬਰ ਨਾਲ ਗੱਲ ਕਰਾਂਗੇ। ਰਿੰਦਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੇ? ਤੁਸੀਂ ਦੇਖਿਆ ਵਾ ਕਿ ਜਿਵੇਂ ਦਾ ਮਾਹੌਲ ਹੈ ਅੱਜ, ਖੂਨ ਸਫੇਦ ਹੋ ਰਹੇ ਆ, ਪਰਿਵਾਰਕ ਮੈਂਬਰ ਜਿਹੜੇ ਆਪਣੇ ਬਜ਼ੁਰਗਾਂ ਦੀ ਕੇਅਰ ਟੇਕਿੰਗ ਨਹੀਂ ਕਰਦੇ, ਉਹਨਾਂ ਨੂੰ ਛੱਡ ਦਿੰਦੇ ਲਵਾਰਸ ਹਾਲਤ ਵਿੱਚ। ਤੁਸੀਂ ਇਹਦੇ ਬਾਰੇ ਕੀ ਅਪੀਲ ਕਰਨਾ ਚਾਹੁੰਦੇ ਜੀ ਲੋਕਾਂ ਨੂੰ ਔਰ ਕੀ ਵੇਖਿਆ ਤੁਸੀਂ, ਕੀ ਦੱਸਣਾ ਚਾਹੋਗੇ ਆਪਣੇ ਵੱਲੋਂ?
ਪਹਿਲੀ ਗੱਲ ਤੇ ਅਸਲ 'ਚ ਸਮਾਜ ਦਾ ਆਈਨਾ ਜਿਹੜਾ ਵਾ ਉਹ ਇੱਥੇ ਨਜ਼ਰ ਆ ਰਿਹਾ ਵਾ। ਉਹ ਲੋਕ ਜਿਨ੍ਹਾਂ ਨੇ, ਉਹ ਮਾਂ-ਬਾਪ ਜਿਨ੍ਹਾਂ ਨੇ ਬੱਚਿਆਂ ਨੂੰ ਪਾਲਿਆ ਵਾ, ਪੋਸਿਆ ਵਾ, ਕੁਛ ਬਣਾਇਆ ਵਾ, ਅੱਜ ਉਹ ਮਾਂ-ਬਾਪ ਬਜ਼ੁਰਗ ਜਿਹੜੇ ਆ ਇਹ ਉਹਨਾਂ ਬੱਚਿਆਂ ਲਈ ਯੂਜ਼ਲੈਸ ਹੋ ਗਏ ਆ। ਇੱਥੇ ਆ ਕੇ ਤੁਸੀਂ ਦੇਖੋ, ਤੁਹਾਡਾ ਮਨ ਹੀ ਭਰ ਜਾਏਗਾ ਕਿ ਜਿਹੜੇ ਬਜ਼ੁਰਗ, ਕਿਸੇ ਦੀ ਸੱਟ ਲੱਗ ਗਈ ਆ, ਉਹਦੇ ਘਰ ਦੇ ਉਹਨੂੰ ਇੱਥੇ ਛੱਡ ਗਏ। ਕਿਸੇ ਦਾ ਚੂਲਾ ਟੁੱਟ ਗਿਆ ਏ, ਕਿਸੇ ਦਾ ਮੋਢਾ ਟੁੱਟ ਗਿਆ ਏ, ਉਹ ਕੰਮ ਨਹੀਂ ਕਰ ਸਕਦਾ, ਉਹਨੂੰ ਦੇਖਭਾਲ ਦੀ ਲੋੜ ਆ, ਦਵਾ ਦਾਰੂ ਦੀ ਲੋੜ ਆ, ਬਜਾਏ ਉਹਦਾ ਖਿਆਲ ਕਰਨ ਦੇ ਉਹਨੂੰ ਇੱਥੇ ਛੱਡ ਗਏ। ਮਤਲਬ
ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਆਮ?
ਮੈਸੇਜ ਅਸੀਂ ਸਿਰਫ ਇਹੀ ਦੇਣਾ ਚਾਹੁੰਦੇ ਆ ਵੀ ਕਿਸੇ ਦੇਖੋ, ਆਪੋ ਆਪਣੇ ਘਰ ਦੇ ਵਿੱਚ ਹੀ ਜਿਹੜਾ ਵਾ ਆਪਣੇ ਬਜ਼ੁਰਗਾਂ ਨੂੰ ਸੰਭਾਲਣ ਹਰ ਸੰਭਾਲਣਾ ਹਰ ਬੰਦੇ ਦਾ ਫਰਜ਼ ਹੈਗਾ ਵਾ। ਪਰਮਾਤਮਾ ਨਾ ਕਰੇ ਇੱਥੇ ਕਿਸੇ ਨੂੰ ਆਉਣਾ ਪਵੇ, ਪਰ ਇੱਕ ਅਪੀਲ ਜ਼ਰੂਰ ਕਰਾਂਗਾ ਕਿ ਜਿਹੜੇ ਵੀ ਇੱਥੇ ਚਲੋ ਕਿਸੇ ਵੀ ਤਰ੍ਹਾਂ ਪਹੁੰਚ ਚੁੱਕੇ ਹੋਏ ਆ, ਉਹਨਾਂ ਦਾ ਜਿਹੜਾ ਦੁੱਖ ਦਰਦ ਆ ਜੇ ਅਸੀਂ ਥੋੜ੍ਹਾ ਬਹੁਤ ਵੰਡਾ ਸਕੀਏ ਤੇ ਅਸੀਂ ਆਪਣੇ ਆਪ ਨੂੰ ਭਾਗਾਂ ਵਾਲਾ ਹੀ ਸਮਝਾਂਗੇ। ਹਰ ਕਿਸੇ ਨੂੰ ਅਪੀਲ ਇਹੋ ਹੀ ਆ ਕਿ ਆਪੋ ਆਪਣੇ ਬਜ਼ੁਰਗਾਂ ਦਾ ਜ਼ਰੂਰ ਖਿਆਲ ਕਰੋ, ਉਹਨਾਂ ਨੂੰ ਯੂਜ਼ਲੈਸ ਜਾਂ ਡਸਟਬਿਨ ਸਮਝ ਕੇ ਬਾਹਰ ਨਾ ਸੁੱਟ ਦਿਓ। ਇੱਥੇ ਆਣ ਕੇ ਤਾਂ ਮਤਲਬ ਇੱਕ ਸੁਸਾਇਟੀ ਸਾਡੀ ਦੀ ਜਿਹੜੀ ਆ ਇਮੇਜ ਜਿਹੜੀ ਉਹ ਪਤਾ ਲੱਗਦਾ ਵੀ ਅਸੀਂ ਕਿੱਡੇ ਖੁਦਗਰਜ਼ ਲੋਕ ਹੋ ਚੁੱਕੇ ਹਾਂ ਕਿ ਅਸੀਂ ਆਪਣੇ ਆਲੇ ਦੁਆਲੇ ਜਿਹੜੇ ਆ ਆਪਣੇ ਬਜ਼ੁਰਗਾਂ ਨੂੰ ਹੁਣ ਜਾਂ ਉਹ ਲੋਕ ਜਿਹੜਾ ਆਪਣਾ ਆਪ ਨਹੀਂ ਸੰਭਾਲ ਸਕਦੇ, ਜਿਸ ਤਰ੍ਹਾਂ ਇੱਥੇ ਬਹੁਤ ਸਾਰੇ ਮਨੋਰੋਗ ਦੇ ਪੇਸ਼ੈਂਟ ਵੀ ਹੈਗੇ ਆ, ਉਹਨਾਂ ਨੂੰ ਬਿਲਕੁਲ ਹੀ ਮਤਲਬ ਕੂੜਾ ਸਮਝ ਕੇ ਬਾਹਰ ਸੁੱਟਿਆ ਜਾ ਰਿਹਾ ਵਾ। ਔਰ ਇਹੋ ਜਿਹੇ ਲੋਕ ਜਿਹੜੇ ਬਾਬਾ ਅਰਪਿੰਦਰ ਸਿੰਘ ਜੀ ਆ, ਇਹਨਾਂ ਲੋਕਾਂ ਨਾਲ ਸਾਨੂੰ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ ਵਾ ਕਿ ਇਹ ਜੋ ਸੰਸਥਾ ਆਪਣਾ ਬੀੜਾ ਚੁੱਕਿਆ ਵਾ, ਘੱਟੋ ਘੱਟ ਇਹਨਾਂ ਨੂੰ ਕਾਮਯਾਬ ਕੀਤਾ ਜਾਵੇ।
ਤੁਸੀਂ ਸਰ ਇੱਥੇ ਵੇਖਿਆ ਕਿ ਤੁਸੀਂ ਆਪਣਾ ਕੀ ਮਤਲਬ ਦੇਖਦੇ ਜੇ, ਕੀ ਮਹਿਸੂਸ ਕਰਦੇ ਜੇ ਕਿ ਅੱਜ ਦੀ ਜਿਹੜੀ ਪੀੜ੍ਹੀ ਆ ਇਹਨੂੰ ਗਾਂਹ ਕੀ ਮੈਸੇਜ ਦੇਣਾ ਚਾਹੁੰਦੇ ਜੇ ਕਿ ਬਜ਼ੁਰਗਾਂ ਦੀ ਦੇਖਭਾਲ ਕਰਨ ਵਾਸਤੇ ਅਸੀਂ ਵੱਧ ਤੋਂ ਵੱਧ ਅੱਗੇ ਲੋਕਾਂ ਨੂੰ ਜਾਗਰੂਕ ਕਰ ਸਕੀਏ?
ਵੇਖੋ ਜੀ, ਸਾਰਾ ਕੰਮ ਤੇ ਘਰ ਚੋਂ ਸ਼ੁਰੂ ਹੁੰਦਾ ਵਾ। ਸਭ ਤੋਂ ਪਹਿਲਾਂ ਤੇ ਆਪਣੇ ਮਾਪਿਓ ਜਿਨ੍ਹਾਂ ਨੇ ਆਪਾਂ ਨੂੰ ਕਿਸੇ ਲੈਵਲ ਤੇ ਪਹੁੰਚਾਇਆ ਵਾ, ਉਹਨਾਂ ਦਾ ਪੂਰਾ ਧਿਆਨ ਰੱਖੀਏ। ਜੇ ਉਹ ਹੁਣ ਅੱਜ ਬਿਰਧ ਅਵਸਥਾ ਵਿੱਚ ਪਹੁੰਚ ਚੁੱਕੇ ਆ ਤੇ ਆਪਾਂ ਉਹਨਾਂ ਨੂੰ ਅ, ਅਧੂਰਾ ਨਾ ਛੱਡੀਏ, ਆਪਣੇ ਕੰਮ ਨੂੰ ਪੂਰਾ ਕੰਪਲੀਟ ਕਰੀਏ, ਉਹਨਾਂ ਦੀ ਪੂਰੀ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਕੇਅਰ ਕਰੀਏ। ਔਰ ਜਿਹੜੇ ਕਿਸੇ ਕਾਰਨ ਕਰਕੇ ਇੱਥੇ ਆ ਚੁੱਕੇ ਆ ਤੇ ਉਹਨਾਂ ਦੇ ਨਾਲ ਆਪਾਂ ਜਿੰਨਾ ਹੋ ਸਕਦਾ, ਮੈਂ ਨਹੀਂ ਕਹਿੰਦਾ ਕਿ ਬੜੇ ਹਾਈ ਲੈਵਲ ਤੇ ਜਾਂ ਕੀ, ਪਰ ਕੁਛ ਨਾ ਕੁਛ ਬੂੰਦ ਬੂੰਦ ਇਕੱਠੀ ਕਰਕੇ ਆਪਾਂ ਜਿਹੜਾ ਸਮੁੰਦਰ ਨੂੰ ਭਰ ਸਕਦੇ ਹਾਂ। ਤੇ ਜੇ ਆਪਾਂ ਥੋੜ੍ਹਾ ਥੋੜ੍ਹਾ ਯੋਗਦਾਨ ਕਰਾਂਗੇ ਤੇ ਜਿਹੜੇ ਭਾਈ ਸਾਹਿਬ ਇੱਥੇ ਅ, ਇਸ ਸੰਸਥਾ ਨੂੰ ਚਲਾ ਰਹੇ ਆ ਜਾਂ ਇਸ ਤਰ੍ਹਾਂ ਦੇ ਹੋਰ ਵੀ ਕਈ ਸੰਸਥਾਵਾਂ ਹੋਣਗੀਆਂ, ਤੇ ਉਹਨਾਂ ਵਿੱਚ ਆਪਾਂ ਥੋੜ੍ਹਾ ਬਹੁਤਾ ਅੱਗੇ ਹੋ ਕੇ ਉਹਨਾਂ ਦੀ ਮਦਦ ਵਿੱਚ ਆਪਾਂ ਯੋਗਦਾਨ ਕਰੀਏ।
ਬਜ਼ੁਰਗਾਂ ਦੀ ਸਾਂਭ ਸੰਭਾਲ ਕਰਨੀ ਸਾਡਾ ਆਪਣਾ ਮੁੱਢਲਾ ਫਰਜ਼ ਹੋਣਾ ਚਾਹੀਦਾ, ਤਾਂ ਜੋ ਉਹਨਾਂ ਨੂੰ ਕਦੀ ਮਜਬੂਰੀ ਵਿੱਚ ਅਜਿਹੇ ਆਸ਼ਰਮ ਵਿੱਚ ਧੱਕੇ ਨਾ ਖਾਣੇ ਪੈਣ। ਇਸ ਲਈ ਅਪੀਲ ਕੀਤੀ ਜਾਂਦੀ ਹੈ ਕਿ ਬਜ਼ੁਰਗਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਮੇਰਾ ਨਾਂ ਹੈ, ਮੈਂ ਅੰਮ੍ਰਿਤਸਰੋਂ ਆਈ ਹਾਂ ਤੇ ਕਿਰਾਏ ਤੇ ਰਹਿੰਦੀ ਸਾਂ ਮੈਂ। ਤੇ ਬੇਟਾ ਫਿਰ ਕੋਈ ਰੋਟੀ ਪਾਣੀ ਦੇਣ ਵਾਲਾ ਨਹੀਂ ਹੈਗਾ। ਤੇ ਮੇਰੀ ਭੈਣ ਜਿਹੜੀ ਹੈ, ਮਾਮੇ ਦੀ ਧੀ ਰਹਿੰਦੀ, ਉਹਨੇ ਦੱਸ ਪਾਈ ਤੇ ਉਹਨੇ ਇੱਥੇ ਘੱਲਿਆ ਮੈਨੂੰ, ਤਾਂ ਮੈਂ ਆਈ ਹਾਂ।
ਕਿੰਨੇ ਬੇਟੇ ਤੁਹਾਡੇ?
ਕੋਈ ਬੇਟਾ ਬੇਟਾ ਹੈ ਹੀ ਤੇ ਨਾ ਨਾਲ ਇਹ ਕੋਲ ਮਿਲਦਾ ਹੀ ਨਹੀਂ ਪੁੱਤ। ਵੀਹ ਸਾਲ ਹੋ ਗਿਆ ਹੋਣਾ ਮੈਨੂੰ, ਉਹਦਾ ਆਪਣੀ ਸ਼ਕਲ ਵਿਖਾਣੇ ਦੇ।
ਕਿੱਥੇ ਰਹਿੰਦਾ ਹੁਣ ਉਹ?
ਦਿੱਲੀ ਰਹਿੰਦਾ।
ਤੁਹਾਨੂੰ ਕਦੀ ਨਹੀਂ ਮਿਲਣ ਆਇਆ ਕਦੀ?
ਨਾ।
ਪੁੱਛਿਆ ਨਹੀਂ ਕਦੀ?
ਨਾ ਬੱਚਾ, ਮਾਂ ਵਾਸਤੇ ਬੱਚੇ ਜਿਹੜੇ ਬੜੀ ਨਿਆਮਤ ਚੀਜ਼ ਹੁੰਦੀ ਹੈ, ਤੇ ਨਾ ਮਿਲੇ ਤੇ ਮੈਂ ਕੀ ਕਰਾਂ?
ਤੁਸੀਂ ਆਪਣੇ ਬੱਚੇ ਵਾਸਤੇ ਅੱਜ ਵੀ ਸੁੱਖ ਮੰਗਦੇ ਨੇ?
ਮੰਗਣੀ ਆ ਪੁੱਤ, ਮਾਂ ਵਾਂ ਨਾ, ਉਹ ਤੇ ਮੰਗਾਂਗੀ।
ਮਜਬੂਰੀਆਂ ਕਰਕੇ ਤੁਹਾਨੂੰ ਇੱਥੇ ਆਉਣਾ ਪਿਆ। ਤੁਹਾਡੇ ਬੱਚੇ ਕੌਣ ਹੈ ਪਰਿਵਾਰ 'ਚ?
ਪੁੱਤ ਮੇਰੇ ਦੋਤੇ ਆ।
ਤੁਹਾਡਾ ਨਾਂ ਕੀ ਆ?
ਮੇਰਾ ਨਾਮ ਮਿੰਦੋ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਅੰਮ੍ਰਿਤਸਰ ਦੇ ਰਹਿਣ ਵਾਲੀ ਹਾਂ।
ਇੱਥੇ ਮਤਲਬ ਤੁਹਾਡਾ ਬੇਟਾ ਤੁਹਾਨੂੰ ਲੈਣ ਨਹੀਂ ਆਇਆ ਕਦੀ? ਪੁੱਛਣ ਨਹੀਂ ਆਇਆ?
ਬੇਟਾ ਮੇਰਾ ਨਹੀਂ ਪੁੱਛਣਾ, ਤਰਦਾ ਰਹਿੰਦਾ ਵਾ, ਸੌਖਾ ਬਹੁਤ ਆ ਘਰੋਂ, ਪਰ ਮੈਨੂੰ ਪੁੱਛਿਆ ਕਰਦੇ।
ਹਾਂ। ਤੁਹਾਨੂੰ ਕਹਿੰਦਾ ਸੀ ਮੈਂ ਲੈਣ ਆਉਂਗਾ।
ਉਹ ਮੈਨੂੰ ਮੇਰਾ ਛੋਟਾ ਮੁੰਡੇ ਦਾ ਮੁੰਡਾ ਕਹਿੰਦਾ ਮੈਂ ਲੈਣ ਆਊਂਗਾ, ਤੇ ਉਹ ਫਿਰ ਮੈਨੂੰ ਭੈਣ ਲੈਣ ਆ ਗਈ। ਉਹ ਇੱਥੇ ਛੱਡ ਗਈ।
ਕਦੀ ਮਿਲਣ ਨਹੀਂ ਆਇਆ?
ਉਹਨਾਂ ਨੇ ਉਹਨਾਂ ਨੂੰ ਪਤਾ ਨਹੀਂ ਕਿੱਥੇ ਗਈ।
ਨਾਮ ਕੀ ਤੁਹਾਡਾ?
ਮੇਰਾ ਨਾਮ ਗਿਆਨ ਸਿੰਘ।
ਪਿੰਡ ਕਿਹੜਾ?
ਗੰਡੀ ਮੈਂ ਧੱਤੜ।
ਤੇ ਬੱਚੇ ਕਿੰਨੇ?
ਗੁੜੀਆ ਗੁੜੀਆ।
ਕੁੜੀ ਇੱਕ?
ਹਾਂਜੀ।
ਉਹ ਵਿਆਹੀ ਹੈ?
ਹਾਂ, ਵਿਆਹੀ ਆ।
ਅੱਛਾ।
ਕਦੀ ਮਿਲਣ ਆਈ ਤੁਹਾਨੂੰ ਤੁਹਾਡੀ ਬੇਟੀ?
ਕਦੀ ਨਹੀਂ ਜੀ, ਕੋਈ ਨਹੀਂ ਆਇਆ।
ਕਿਉਂ ਕਿਉਂ ਨਹੀਂ ਮਿਲਣ ਆਈ?
ਮਹਾਰਾਜ ਜਾਣੇ ਕੀ ਪਤਾ ਕੀ ਆ।
ਤੁਹਾਨੂੰ ਮਤਲਬ ਦਿਲ ਕਰਦਾ ਮਿਲਣ ਨੂੰ ਉਹਨੂੰ ਕੁੜੀ ਨੂੰ ਵੀ ਮੇਰਾ ਹਾਲ ਪੁੱਛੇ ਆ ਕੇ?
ਜਦੋਂ ਜੀ ਦੋ ਤਿੰਨ ਦਿਨਾਂ ਗਏ ਆ, ਮੈਂ ਜਿੱਥੇ ਕੰਮ ਕਰਦਾ ਇਹਨਾਂ ਨੂੰ ਬਾਬੇ ਉਹਨਾਂ ਨੂੰ ਪਤਾ, ਉਹ ਵੀ ਜਾ ਕੇ ਆਇਆ ਉਹਨਾਂ ਦੇ ਕੋਲੇ, ਤੇ ਉਹ ਕੁੜੀ ਨੇ ਕਿਹਾ ਸਾਡੇ ਕੋਲ ਉਹਨਾਂ ਨੂੰ ਛੱਡ ਕੇ ਆਇਓ, ਅਸੀਂ ਨਹੀਂ ਸਾਂਭਣਾ। ਉਹ ਫਿਰ ਮੈਨੂੰ ਇੱਥੇ ਛੱਡ ਕੇ ਬਾਬੇ ਉਹਨਾਂ ਕੋਲੇ।
हम हमारा जन्म हुआ है शेखपुर में हुआ है, शेखूपुर में जन्म हुआ है और हमारी मम्मा पलथ की है, जिम्मेदार की बेटी पलथ की है और उनके उनकी दो बेटी और एक बेटा है। हम्म, और हम शेखपुर में पैदा हुए थे।
कितने बच्चे हैं आपके?
हमारे दो बच्चे।
यहाँ क्यों आना पड़ा आपको?
पता नहीं, घर वाले ही छोड़ गए हैं, सिस्टर और भाभी हमारी छोड़ गए जहाँ। मैंने तो बोला नहीं, हम तो बाहर ही रहते थे, पहरा देते थे और बारिश में भी बाहर ही रहते थे, छत के बिना हम रहते थे। और वो वहाँ से छोड़कर जहाँ खर्चा थोड़ा सा दे गए हैं। फिर एक बार वो आए हैं दोनों ही, बब नूंह नहीं आई उनके साथ, भाभी और सिस्टर में हमारे आए हैं, वो मुझे खाने पीने के सामान और कुछ पहनने के लिए देकर गए हैं।
बेटी आपकी कभी आई आपके पास?
नहीं, बेटी हमारी नहीं, हमारी सिस्टर की बेटी दो है, वो चंडीगढ़ में कॉलेज में सर्विस करती है, पीसीएस की हुई है उसने। सिस्टर ने एमएड बीएड और।
ਬੀਏ ਕੀਤੀ ਹੋਈ ਹੈ।
ਤੁਸੀਂ ਕਿੰਨਾ ਪੜ੍ਹੇ?
ਆਪ ਕਿੰਨਾ ਪੜ੍ਹੇ ਹੋਏ ਹੋ?
ਦੇਖੋ, ਕੋਈ ਨਹੀਂ ਬੱਚੀ ਮੇਰਾ, ਉਹਦੀ ਆ ਮੇਰੀ ਸੌਂਕਣ ਦੀ ਬੱਚੀ, ਇੱਕ ਕੁੜੀ ਤੇ ਬੱਚੀ, ਮੁੰਡਾ।
ਮੁੰਡਾ ਹੈਗਾ ਵਾ?
ਮੁੰਡਾ ਹੈਗਾ।
ਤੁਹਾਨੂੰ ਘਰੋਂ ਮਤਲਬ ਕੱਢ ਦਿੱਤਾ ਉਹਨਾਂ ਨੇ ਜਾਂ ਕੀ?
ਹਾਂਜੀ, ਤੇ ਮੈਂ ਇੱਥੇ ਪੈਨਸ਼ਨ ਲੈਂਦੀ ਆ, ਮੈਂ ਖਾਣੇ ਪੀਣੇ ਕੋਈ ਨਹੀਂ ਕਰਦੀ। ਮੇਰੇ ਘਰ ਬੜਾ ਰੋਂਦਾ ਰੋਂਦਾ ਬੜਾ ਹੈ। ਕਸ਼ਮੀਰ ਤੋਂ ਜਦੋਂ ਕੀੜਾ।
ਆਉਂਦਾ।